ਵੱਡੀ ਗੱਲ ਹੈ, ਪਾਰਟੀ ਦੇ ਹੀ ਵੱਡੇ ਲੀਡਰਾਂ ਨੇ ਇਲਜ਼ਾਮ ਲਾਏ ਨੇ ਕਿ SOI ਨੇ ਜਿਸ ਸਮੇਂ ਅਕਾਲੀ ਦਲ ਸੱਤਾ ਦੇ ਵਿੱਚ ਹੈਗਾ ਸੀਗਾ, ਕਬਜ਼ੇ ਕੀਤੇ, ਝੂਠੇ ਪਰਚੇ ਕਰਾਏ, ਲੜਾਈ ਝਗੜੇ ਕੀਤੇ, ਕਾਰੋਬਾਰ ਹਥਿਆ ਲਏ ਲੋਕਾਂ ਦੇ। ਤੁਸੀਂ SOI ਦੇ ਪ੍ਰਧਾਨ ਹੈਗੇ ਹੋ, ਸਹੀ ਦੱਸੋ ਕਿ ਵਾਕਈ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਸੱਚਾਈ ਹੈ?
ਤਾਂ ਉਹਨਾਂ ਵਾਸਤੇ ਨਾ ਮੈਂ ਸ਼ਬਦ ਵਰਤੂੰਗਾ ਇਲੈਕਸ਼ਨ ਮਾਫੀਆ। ਦੂਜੀ ਗੱਲ ਹੈ ਬਿਲਕੁਲ ਮਨ ਮਨ ਘੜਤ ਗੱਲਾਂ।
ਝੁੰਦਾ ਕਮੇਟੀ ਦੀ ਰਿਪੋਰਟ ਹੈਗੀ ਸੀਗੀ ਕਿ SOI ਦੇ ਉੱਤੇ ਬਹੁਤ ਸਾਰੇ ਇਲਜ਼ਾਮ ਹੈਗੇ ਆ ਜਿਹੜੇ ਲੋਕਾਂ ਨੇ ਲਾਏ ਆ, ਔਰ ਝੁੰਦਾ ਕਮੇਟੀ ਨੇ ਵੀ ਇਹ ਮੰਨਿਆ ਜਾ ਰਿਹਾ ਕਿ ਰეკਮੈਂਡ ਕੀਤਾ ਸੀਗਾ ਕਿ SOI ਭੰਗ ਕਰਨੀ ਚਾਹੀਦੀ ਹੈਗੀ ਹੈ।
ਨਹੀਂ, SOI ਭੰਗ ਕਰਨ ਦੀ ਗੱਲ ਨਹੀਂ ਸੀ ਕੀਤੀ, ਉਹਨਾਂ ਆਖਿਆ ਸੀ ਵੀ All India Sikh Student Federation ਬਣੇ।
ਫਿਰ ਤੁਹਾਨੂੰ ਲੱਗਦਾ ਹੈਗਾ ਕਿ SOI ਦੀ ਜਗ੍ਹਾ All India Sikh Student Federation ਨੂੰ ਅੱਗੇ ਕਰਨਾ ਚਾਹੀਦਾ ਹੈਗਾ?
ਨਹੀਂ, ਵੇਖੋ, ਫੈਡਰੇਸ਼ਨ ਤਾਂ ਪੈਰਲਲ ਚੱਲ ਹੀ ਰਹੀਆਂ, ਜਿੰਨੀਆਂ ਵੀ ਫੈਡਰੇਸ਼ਨਸ ਨੇ ਉਹਨਾਂ ਦੇ ਨਾਲ ਵੀ ਉਹ ਵੀ ਆਪਦਾ ਕੰਪੇਨ ਕਰਦੀਆਂ।
ਹੂੰ ਗੁਰਪ੍ਰੀਤ ਰਾਜੂ ਖੰਨਾ ਨੇ ਜਿਹੜੀ SOI ਬਣਾਈ ਸੀਗੀ, ਗੁਰਪ੍ਰੀਤ ਰਾਜੂ ਖੰਨਾ, ਵਿਰਸਾ ਸਿੰਘ ਵਲਟੋਹਾ, ਇਕਬਾਲ ਸਿੰਘ ਝੁੰਦਾ, ਇਹਨਾਂ ਸਾਰੇ ਲੋਕਾਂ ਦੀ ਸਹਿਮਤੀ ਹੈਗੀ ਆ ਝੁੰਦਾ ਕਮੇਟੀ ਦੀ ਰਿਪੋਰਟ ਦੇ ਵਿੱਚ ਕਿ SOI ਦੀ ਜਗ੍ਹਾ All India Sikh Student Federation ਹੋਣੀ ਚਾਹੀਦੀ ਹੈਗੀ ਹੈ। ਫਿਰ ਤੁਹਾਡਾ ਨਜ਼ਰੀਆ ਬਤੌਰ ਪ੍ਰਧਾਨ ਇਸ ਸਮੇਂ ਕੀ ਹੈ? ਇਹ ਹੋ ਸਕਦਾ ਤੁਹਾਨੂੰ ਇਹ ਨਾ ਲੱਗੇ ਕਿ ਮੇਰੀ ਕੁਰਸੀ ਜਾਂਦੀ ਹੈ ਇਹਦੇ ਵਿੱਚ।
ਇਹਦੀ ਗੱਲ ਕੀਤੀ ਹੈ ਨਾ ਜੀ, ਨਾ ਕਦੀ ਲਾਲਚ ਕੀਤਾ ਤੇ ਨਾ ਪ੍ਰਮਾਤਮਾ ਕਰਾਵੇ।
ਇੰਨੀ ਸਾਫ਼ਗੋਈ ਦੇ ਨਾਲ SOI ਨੂੰ ਕਲੀਨ ਚਿੱਟ ਕਿਵੇਂ ਦੇ ਸਕਦੇ ਹੋ ਜਿੱਥੇ ਇੰਨੇ ਸਾਰੇ ਇਲਜ਼ਾਮ ਲੱਗੇ ਹੋਣ ਤੇ ਤੁਸੀਂ ਕਹਿ ਦੋ ਵੀ ਕੁਝ ਵੀ ਨਹੀਂ ਹੋਇਆ, ਸਾਡੀ ਜਥੇਬੰਦੀ ਦੁੱਧ ਧੋਤੀ?
ਨਹੀਂ, ਵੇਖੋ, ਇਲਜ਼ਾਮ ਤੇ ਅਸਲੀਅਤ ਦੇ ਵਿੱਚ ਫਰਕ ਹੁੰਦਾ। ਕਿਸੇ ਤੇ ਇਲਜ਼ਾਮ ਲਾ ਦੇਣਾ ਬੜਾ ਸੌਖਾ, ਉਹਨੂੰ ਸਾਬਤ ਕਰਨਾ ਬੜਾ ਔਖਾ।
ਸਤਿ ਸ੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪਮਿਲ ਭਾਟੀਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾਰਟੀ ਦੇ ਵੱਡੇ ਲੀਡਰਾਂ ਵੱਲੋਂ ਬਗਾਵਤ ਕਰਨ ਤੋਂ ਬਾਅਦ ਸਵਾਲ ਸਿਰਫ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਨਹੀਂ ਉੱਠ ਰਹੇ, ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਹੀ ਵਿਦਿਆਰਥੀ wing Student Organisation of India ਤੇ ਵੀ ਬਹੁਤ ਸਾਰੇ ਇਲਜ਼ਾਮ ਲੱਗੇ ਨੇ। ਪਾਰਟੀ ਦੇ ਹੀ ਲੀਡਰਾਂ ਨੇ SOI ਤੇ ਕਬਜ਼ੇ ਕਰਨ ਦੇ, ਧੱਕੇਸ਼ਾਹੀ ਕਰਨ ਦੇ, ਝੂਠੇ ਪਰਚੇ ਕਰਵਾਉਣ ਵਰਗੇ ਕਥਿਤ ਤੌਰ ਤੇ ਸੰਗੀਨ ਇਲਜ਼ਾਮ ਲਾਏ ਨੇ। ਸਾਡੇ ਨਾਲ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦੇ ਕੌਮੀ ਪ੍ਰਧਾਨ ਰਣਬੀਰ ਸਿੰਘ ਢਿੱਲੋਂ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਾਰਟੀ ਦੇ ਉੱਤੇ ਜਿੰਨੇ ਇਲਜ਼ਾਮ ਲੱਗੇ ਨੇ, ਖਾਸ ਤੌਰ ਤੇ SOI ਵਿੰਗ ਦੇ ਉੱਤੇ, ਇਸ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈਗਾ ਕਿ ਵਾਕਈ ਹੀ SOI ਨੇ ਸੱਤਾ ਦੇ ਨਸ਼ੇ ਦੇ ਵਿੱਚ ਧੱਕੇਸ਼ਾਹੀਆਂ ਲੋਕਾਂ ਦੇ ਨਾਲ ਕੀਤੀਆਂ ਨੇ। ਇਸ ਬਾਰੇ ਗੱਲਬਾਤ ਕਰਨ ਦੇ ਲਈ ਰਣਬੀਰ ਸਿੰਘ ਸਾਡੇ ਨਾਲ ਮੌਜੂਦ ਨੇ। ਰਣਬੀਰ ਜੀ, ਬਹੁਤ ਬਹੁਤ ਸਵਾਗਤ ਹੈ DainikSavera ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਗੰਭੀਰ ਇਲਜ਼ਾਮ ਹੈਗੇ ਨੇ ਔਰ ਵੱਡੀ ਗੱਲ ਹੈ, ਪਾਰਟੀ ਦੇ ਹੀ ਵੱਡੇ ਲੀਡਰਾਂ ਨੇ ਇਲਜ਼ਾਮ ਲਾਏ ਨੇ ਕਿ SOI ਨੇ ਜਿਸ ਸਮੇਂ ਅਕਾਲੀ ਦਲ ਸੱਤਾ ਦੇ ਵਿੱਚ ਹੈਗਾ ਸੀਗਾ, ਕਬਜ਼ੇ ਕੀਤੇ, ਝੂਠੇ ਪਰਚੇ ਕਰਾਏ, ਲੜਾਈ ਝਗੜੇ ਕੀਤੇ, ਕਾਰੋਬਾਰ ਹਥਿਆ ਲਏ ਲੋਕਾਂ ਦੇ। ਤੁਸੀਂ SOI ਦੇ ਪ੍ਰਧਾਨ ਹੈਗੇ ਹੋ, ਸਹੀ ਦੱਸੋ ਕਿ ਵਾਕਈ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ?
ਵੇਖੋ ਜੀ, ਇਹ ਬਿਲਕੁਲ ਮਨ ਘੜਤ ਇਲਜ਼ਾਮ ਹੈ। ਤੇ ਵੇਖੋ, ਵੱਡੀ ਗੱਲ ਇਹ ਆ ਵੀ ਇਲਜ਼ਾਮ ਲਾਉਣ ਵਾਲੇ ਕੌਣ ਹੈ? ਜਿਹੜੇ ਜਿਨ੍ਹਾਂ ਨੂੰ ਮੈਂ ਤਾਂ ਇਲੈਕਸ਼ਨ ਮਾਫੀਆ ਦੇ ਨਾਂ ਨਾਲ ਸੰਬੋਧਨ ਕਰੂੰਗਾ। ਇਲੈਕਸ਼ਨ ਮਾਫੀਆ ਕਿਉਂ? ਕਿ ਪਰਿਵਾਰਾਂ ਨੂੰ ਚਾਰਾਂ ਚਾਰਾਂ ਪੀੜ੍ਹੀਆਂ ਨੂੰ ਟਿਕਟਾਂ ਵੀ ਚਾਹੀਦੀਆਂ, ਗਾਂਹ ਜਿਹੜੇ ਮੁੰਡੇ ਆ ਦੋ ਦੋ ਉਹਨਾਂ ਨੂੰ ਵੀ ਟਿਕਟਾਂ ਚਾਹੀਦੀਆਂ, ਵਿਧਾਨ ਸਭਾ ਵੀ ਚਾਹੀਦੀ ਹੈ, ਲੋਕ ਸਭਾ ਵੀ ਮਨਪਸੰਦ ਚਾਹੀਦੀ ਹੈ, ਗਾਂਹ ਨੂੰਹਾਂ ਨੂੰ ਵੀ ਟਿਕਟਾਂ ਚਾਹੀਦੀਆਂ, ਚੇਅਰਮੈਨੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੇਅਰਮੈਨੀਆਂ, ਫਿਰ ਫੰਡ ਇਕੱਠੇ ਕਰਨੇ ਆ, ਇਲੈਕਸ਼ਨ ਲੜਨ ਤੋਂ ਬਾਅਦ ਵੀ ਕਰੋੜਾਂ ਦੀ ਕਮਾਈ ਕਰਕੇ ਜਾਇਦਾਦ ਖਰੀਦਣੀ ਹੈ। ਇਹ ਜਿਹੜੇ ਇਲਜ਼ਾਮ ਲਾਉਣ ਵਾਲੇ ਆ ਉਹ ਸਭ ਤੋਂ ਵੱਡੇ, ਇੱਕ ਤਾਂ ਉਹਨਾਂ ਵਾਸਤੇ ਨਾਮ ਹੈ ਸ਼ਬਦ ਵਰਤੂੰਗਾ ਇਲੈਕਸ਼ਨ ਮਾਫੀਆ। ਦੂਜੀ ਗੱਲ ਹੈ ਬਿਲਕੁਲ ਮਨ ਮਨ ਘੜਤ ਗੱਲਾਂ। ਜੇ ਅਜਿਹੀਆਂ ਗੱਲਾਂ ਹੁੰਦੀਆਂ ਤੇ SOI ਹੈ ਜਿਹੜੀ ਅੱਜ ਵੀ ਜਿਹੜਾ ਸਭ ਤੋਂ ਪਪੂਲਰ ਸਟੂਡੈਂਟ ਵਿੰਗ ਹੈ, ਜਿਹੜਾ ਹਮੇਸ਼ਾ ਪੰਜਾਬ ਦੇ ਵਿਦਿਆਰਥੀਆਂ ਦੀ ਗੱਲ ਕਰਦਾ, ਪੰਜਾਬ ਪੰਜਾਬੀਅਤ ਦੇ ਹੱਕਾਂ ਦੀ ਗੱਲ ਕਰਦਾ, ਤੇ ਮੈਨੂੰ ਲੱਗਦਾ ਵੀ ਇਹੀ ਜਿਹੜਾ ਬਾਗੀ ਧੜਾ ਆ, ਇਲਜ਼ਾਮ ਲਾਉਣ ਵਾਲਾ ਤਾਂ ਬਾਗੀ ਧੜਾ ਆ ਨਾ। ਬਾਗੀ ਧੜੇ ਨੂੰ ਮੈਂ ਪੁੱਛਣਾ ਚਾਹਣਾ, ਜਦੋਂ ਤਾਂ ਮਲਾਈਆਂ ਖਾਧੀਆਂ, ਜਦੋਂ ਇਸੇ SOI ਨੂੰ ਅੱਜ ਮੈਂ ਚੰਦੂ ਮਾਜਰਾ ਸਾਹਿਬ ਦਾ ਨਾਂ ਲੈ ਕੇ ਦੱਸਦਾ, ਜਦੋਂ ਚੰਦੂ ਮਾਜਰਾ ਸਾਹਿਬ ਨੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਭੀੜ ਇਕੱਠੀ ਕਰਨੀ ਸੀ, ਨੌਜਵਾਨ ਵਰਗ ਚਾਹੀਦਾ ਸੀ, ਉਦੋਂ SOI ਚੰਗੀ ਸੀ?
ਹੂੰ ਹੂੰ
ਉਦੋਂ ਤਾਂ SOI ਨੂੰ ਫੋਨ ਕਰਤਾ ਵੀ ਆਓ ਜੀ ਸਾਨੂੰ ਲੋੜ ਹੈ।
ਕਿਹਨੇ ਫੋਨ ਕੀਤਾ?
ਚੰਦੂ ਮਾਜਰਾ ਸਾਹਿਬ ਕਹਿੰਦੇ ਰਹੇ, ਸਾਡੇ ਕੋਲ ਵੇਖੋ, ਸਾਡੇ ਕੋਲ ਕੰਪੇਨਿੰਗ ਕਰਦਿਆਂ ਦੀਆਂ ਫੋਟੋਜ਼ ਨੇ, ਸਾਡੇ ਕੋਲ ਵੀਡੀਓਜ਼ ਨੇ।
ਕਿਹਨੂੰ? ਹੂੰ
ਸਾਡਾ SOI ਦਾ ਕੇਡਰ ਚੰਦੂ ਮਾਜਰਾ ਸਾਹਿਬ ਦੇ ਨਾਲ ਪੰਜਾਬ ਬਚਾਓ ਯਾਤਰਾ ਦੇ ਵਿੱਚ ਵੀ ਸ਼ਾਮਲ ਹੋਇਆ। ਉਸ ਤੋਂ ਬਾਅਦ ਜੇ ਗੱਲ ਕਰ ਲਈਏ, ਜਦੋਂ ਇਹਨਾਂ ਨੇ ਇਲੈਕਸ਼ਨ ਲੜਿਆ, ਐਮਪੀ ਇਲੈਕਸ਼ਨ, ਐਮਪੀ ਇਲੈਕਸ਼ਨ ਦੇ ਵਿੱਚ ਵੀ ਜਾ ਕੇ ਡੋਰ ਟੂ ਡੋਰ ਕੰਪੇਨ ਕੀਤੀ ਇਹਨਾਂ ਵਾਸਤੇ।
ਅੱਛਾ।
ਵੇਖੋ, ਜੇ ਅਸੀਂ ਐਡਾ ਸਾਡਾ ਇੱਕ ਕਿਰਦਾਰ ਮਾੜਾ ਸੀ ਜਾਂ ਸਾਡੇ ਤੇ ਐਡਾ ਅਟੈਕ ਮਾੜੇ ਸੀ, ਤੇ ਫਿਰ ਸਾਨੂੰ ਇਲੈਕਸ਼ਨਾਂ ਵਾਸਤੇ ਕਾਹਦੇ ਲਈ ਸੱਦਦੇ ਸੀ? ਇਹਨਾਂ ਲੋਕਾਂ ਕਰਕੇ ਇਹੀ ਬਦਨਾਮ ਹੋਏ ਆ, ਕਿਉਂਕਿ ਇਹਨਾਂ ਦੀ ਜਿਹੜੀ ਮਨਸ਼ਾ ਹੈ ਨਾ, ਸਾਨੂੰ ਸਿਰਫ ਇਹਨਾਂ ਦੀ ਮਨਸ਼ਾ ਇੱਥੋਂ ਤੱਕ ਰਹੀ, ਕੁਝ ਚੰਦ ਲੀਡਰ ਜਿਹੜੇ ਚੰਦੂ ਮਾਜਰਾ ਸਾਹਿਬ ਵਰਗੇ, ਉਹਨਾਂ ਦੀ ਮਨਸ਼ਾ ਸਿਰਫ ਇਹੀ ਰਹੀ ਹੈ ਵੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਸਿਰਫ ਆਪਦੇ ਨਿੱਜੀ ਹਿੱਤਾਂ ਵਾਸਤੇ ਵਾਸਤੇ ਵਰਤਣਾ ਹੈ।
ਪਰ ਹੁਣ ਤੁਹਾਨੂੰ ਕਿਉਂ ਲੱਗਦਾ ਕਿ SOI ਤੇ ਇੰਨੇ ਗੰਭੀਰ ਇਲਜ਼ਾਮ ਲਾਏ? ਤੁਸੀਂ ਕਿਹਾ ਕਿ ਅਸੀਂ ਚੰਦੂ ਮਾਜ ਤੁਸੀਂ ਇਹ ਗੱਲ ਕਹੀ ਕਿ ਅਸੀਂ ਪ੍ਰੇਮ ਸਿੰਘ ਚੰਦੂ ਮਾਜਰਾ ਦੀ ਇਲੈਕਸ਼ਨਸ ਦੇ ਵਿੱਚ ਮਦਦ ਕੀਤੀ, ਉਹਨਾਂ ਦੇ ਲਈ ਭੀੜ ਇਕੱਠੀ ਕਰਨ ਦਾ ਕੰਮ ਕੀਤਾ SOI ਨੇ। ਪਰ ਚੰਦੂ ਮਾਜਰਾ ਦੇ ਹੀ ਜਿਹੜੇ ਪੁੱਤਰ ਨੇ ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਉਹਨਾਂ ਨੇ ਤੇ ਇੱਥੋਂ ਤੱਕ ਵੀ ਕਿਹਾ ਸੀਗਾ ਕਿ SOI ਨੇ ਬੂਥ ਕੈਪਚਰਿੰਗ ਕੀਤੀ ਸੀਗੀ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ 'ਚ।
ਵੇਖੋ, ਮਨ ਘੜਤ ਇਲਜ਼ਾਮ ਹੈ। ਜੇ ਕਿਤੇ ਬੂਥ ਕੈਪਚਰਿੰਗ ਕੀਤੀ ਸੀ ਤੇ ਨਾਲ ਦੀ ਨਾਲ ਚੰਦੂ ਮਾਜਰਾ ਸਾਹਿਬ, ਵੇਖੋ ਅੱਜ ਚੰਦੂ ਮਾਜਰਾ ਸਾਹਿਬ ਕੋਈ ਕਸਰ ਛੱਡਦੇ ਪਏ ਆ? ਸਾਡੇ ਸੁਪਰੀਮੋ ਦੇ ਖਿਲਾਫ ਬੋਲਣ ਤੋਂ ਨਹੀਂ ਕੋਈ ਕਸਰ ਛੱਡ ਰਹੇ ਤੇ ਸਾਡੇ ਖਿਲਾਫ ਛੱਡਣਗੇ?
ਹੂੰ
ਜੇ ਕਿਤੇ ਬੂਥ ਕੈਪਚਰਿੰਗ ਕੀਤੀ ਹੈ, ਅੱਜ ਤਾਂ ਨਾ ਸਾਡੀ ਸਰਕਾਰ ਹੈ, ਹਾਲਾਂਕਿ ਚੰਦੂ ਮਾਜਰਾ ਸਾਹਿਬ ਹਰਾਂ ਦੀਆਂ ਤੇ ਬੜੀਆਂ ਜ਼ਿਆਦੀਆਂ ਡੂੰਘੀਆਂ ਜੱਫੀਆਂ ਤੇ ਸਕੀਰੀਆਂ ਨੇ ਬੀਜੇਪੀ ਨਾਲ, ਸੈਂਟਰ 'ਚ ਵੀ ਸਰਕਾਰ ਨਾਲ ਸਾਂਝ ਹੈ, ਤੇ ਇੱਥੇ ਪੰਜਾਬ ਦੇ ਵਿੱਚ ਵੀ ਸਾਂਝ ਹੈ, ਕਿਉਂਕਿ ਇਹਨਾਂ ਦੀ ਹਮੇਸ਼ਾ ਜਿਹੜੀ ਸੱਤਾ ਪ੍ਰਾਪਤੀ ਹੈ ਜਿਹੜੀ ਜਾਂ ਸੱਤਾ ਦੇ ਨਾਲ ਹਮੇਸ਼ਾ ਸਾਂਝ ਰਹੀ ਹੈ। ਅੱਜ ਅਕਾਲੀ ਦਲ ਤੋਂ ਕਿਉਂ ਅਲੱਗ ਹੋਏ ਆ? ਸਿਰਫ ਤਾਂ ਹੀ ਹੋਏ ਆ ਵੀ ਸੱਤਾ ਦੇ ਭੁੱਖੇ ਆ ਇਹ। ਜੇ ਵੇਖੋ ਕੋਈ ਬੂਥ ਕੈਪਚਰਿੰਗ ਵਰਗੀ ਘਟਨਾ ਆਈ ਹੈ ਇਹਨਾਂ ਦੀ ਨਿਗਾਹ ਦੇ ਵਿੱਚ, ਤੇ ਅੱਜ ਇਹਨਾਂ ਨੂੰ ਕਿਆ ਚਾਹੀਦਾ ਸੀ? ਹਲਕੇ ਦਾ ਵੀ ਨਾਂ ਦੱਸ ਦਿੰਦੇ, ਜਿਹੜੇ ਹਲਕਾ ਇੰਚਾਰਜ ਸੀ ਉੱਥੋਂ ਇਲੈਕਸ਼ਨ ਲੜ ਰਿਹਾ ਸੀ ਉਹਦਾ ਵੀ ਨਾਂ ਦੱਸ ਦਿੰਦੇ, ਪਿੰਡ ਦਾ ਵੀ ਨਾਂ ਦੱਸ ਦਿੰਦੇ, ਤਾਂ ਜੋ ਤੁਹਾਡੇ ਵਰਗੇ ਜਿਹੜੇ ਬੜੇ ਸੂਝਵਾਨ ਰਿਪੋਰਟਰ ਹੈ ਉਸ ਪਿੰਡ ਤੋਂ ਜਾ ਕੇ, ਉਸ ਇਲਾਕੇ ਤੋਂ ਜਾ ਕੇ, ਉਸ ਹਲਕਾ ਇੰਚਾਰਜ ਤੋਂ ਜਾ ਕੇ ਰਿਪੋਰਟ ਇਕੱਠੀ ਕਰ ਲੈਣ, ਵੀ ਦੱਸ ਦੇਣ ਵੀ ਸਾਡੇ ਕਦੀ ਇਹੋ ਜਿਹੀ ਘਟਨਾਵਾਂ ਹੋਈਆਂ।
ਹੂੰ ਹੂੰ
ਇਹ ਬਿਲਕੁਲ ਮਨ ਘੜਤ ਇਲਜ਼ਾਮ ਹੈ, ਕਿਉਂਕਿ ਅੱਜ ਜਦੋਂ ਪਾਰਟੀ ਨੂੰ ਲੋੜ ਪਈ ਤੇ ਪਾਰਟੀ ਨੂੰ ਪਿੱਠ ਵਿਖਾ ਕੇ ਚਲੇ ਗਏ, ਤੇ ਇਸ ਕਰਕੇ ਇਹਨਾਂ ਨੂੰ ਜਿਹੜਾ ਜਦੋਂ ਜਿੱਥੋਂ ਮਲਾਈਆਂ ਖਾਧੀਆਂ ਉਸ ਪਾਰਟੀ ਦੇ ਨਹੀਂ ਬਣੇ, ਅੱਜ ਹੱਥ ਪੈਰ ਮਾਰ ਲਿਆ ਵੀ ਮਾਰ ਰਹੇ ਆ ਵੀ ਕਿਤੇ ਨਾ ਕਿਤੇ ਸਾਡੀ ਸੁਣਵਾਈ ਹੋ ਜੇ, ਤੇ ਉਹ ਜਦੋਂ ਭਟਕੇ ਆ ਇਹੋ ਜਿਹੀਆਂ ਬਿਆਨਬਾਜ਼ੀਆਂ ਦੇ ਰਹੇ, ਸੱਚਾਈ ਕੋਈ
ਰਣਬੀਰ ਸਿੰਘ ਨੂੰ SOI ਦਾ ਪ੍ਰਧਾਨ ਬਣੇ ਪੰਜ ਮਹੀਨੇ ਦਾ ਸਮਾਂ ਹੋ ਗਿਆ ਔਰ ਇਹਨਾਂ ਪੰਜ ਮਹੀਨਿਆਂ 'ਚ ਹੀ ਇਹ ਵੱਡੇ ਇਲਜ਼ਾਮ ਨਿਕਲ ਕੇ ਆਏ ਕਿ SOI ਦੇ ਨੌਜਵਾਨ ਲੀਡਰਾਂ ਨੇ ਕਬਜ਼ੇ ਕੀਤੇ, ਲੜਾਈ ਝਗੜੇ ਕੀਤੇ, ਝੂਠੇ ਪਰਚੇ ਕਰਾਏ ਲੋਕਾਂ ਦੇ ਉੱਤੇ ਔਰ ਵੱਡਾ ਇਲਜ਼ਾਮ ਇਹ ਲੱਗਾ ਕਿ ਮਾਈਨਿੰਗ ਦੇ ਇਲੀਗਲ ਕਾਰੋਬਾਰ ਦੇ ਵਿੱਚ ਬਹੁਤ ਕਾਰੋਬਾਰ ਤੇ ਕਬਜ਼ਾ ਕੀਤਾ। ਚਾਹੇ ਤੁਹਾਨੂੰ ਪੰਜ ਮਹੀਨੇ ਹੋਏ, ਤੁਸੀਂ ਪੁਰਾਣੇ SOI ਦੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ ਤੁਹਾਡੇ ਆਉਣ ਤੋਂ ਪਹਿਲੇ? ਪਰ ਤੁਸੀਂ SOI ਦੇ ਵਿੱਚ ਪਹਿਲੇ ਮੌਜੂਦ ਰਹੇ ਹੋ, ਸਰਗਰਮ ਵਰਕਰ ਰਹੇ ਹੋ, ਇਹ ਕਿਵੇਂ ਹੋ ਸਕਦਾ ਕਿ ਸਾਰੇ ਇਲਜ਼ਾਮ ਗਲਤ ਹੈਗੇ, SOI ਠੀਕ ਹੈਗੀ?
ਨਹੀਂ। ਵੇਖੋ, ਮੈਂ ਤੁਹਾਨੂੰ ਉਹੀ ਗੱਲ ਦੱਸਦਾ ਨਾ, ਪੱਖ ਮਾੜਾ ਪੱਖ ਜਿਹੜਾ ਕਹਿ ਦਿੱਤਾ ਉਹਨੂੰ ਸਾਬਤ ਨਹੀਂ ਕਰ ਸਕੇ, ਤੇ ਜਿਹੜਾ ਚੰਗਾ ਕੰਧ ਤੇ ਲਿਖਿਆ ਉਹਦੇ ਬਾਰੇ ਕਿਉਂ ਨਹੀਂ ਜ਼ਿਕਰ ਕਰਦੇ?
ਹੂੰ
ਪਲਾਂਟੇਸ਼ਨ ਹੈ, ਢਾਈ ਲੱਖ ਪਲਾਂਟੇਸ਼ਨ ਵਰਲਡ ਰਿਕਾਰਡ ਹੈ।
ਹੂੰ
ਉਹ ਪਲਾਂਟੇਸ਼ਨ ਮੁਹਿੰਮ ਹੈ ਜਿਹੜੀ ਪੰਜਾਬ ਦੇ ਵਿੱਚ SOI ਨੇ ਚਲਾਈ। ਅੱਜ ਯੂਥ ਡਿਵੈਲਪਮੈਂਟ ਬੋਰਡ ਹੈ, ਯੂਥ ਡਿਵੈਲਪਮੈਂਟ ਬੋਰਡ ਹੈ ਜਿਹੜਾ ਇਹ SOI ਦੀ ਦੇਣ ਸੀ। ਸਰਦਾਰ ਗੁਰਪ੍ਰੀਤ ਸਿੰਘ ਜੀ, ਰਾਜੂ ਖੰਨਾ ਜੀ ਉਹਦੇ ਪਹਿਲੇ ਜਿਹੜੇ ਪ੍ਰਧਾਨ ਬਣੇ ਸੀ, ਚੇਅਰਮੈਨ ਬਣੇ ਸੀ ਯੂਥ ਡਿਵੈਲਪਮੈਂਟ ਬੋਰਡ ਦੇ। ਯੂਥ ਡਿਵੈਲਪਮੈਂਟ ਬੋਰਡ ਦਾ ਗਠਨ ਹੋਣ ਤੋਂ ਬਾਅਦ ਕਿੰਨੇ ਕਿੰਨੇ ਵੱਡੇ ਜਿਹੜੇ ਨੇ ਵਕਾਰੀ ਟੂਰਨਾਮੈਂਟ ਹੋਏ, ਕਿਵੇਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਉਪਰਾਲੇ ਕੀਤੇ ਗਏ, ਖੇਡ ਕਿੱਟਾਂ ਵੰਡੀਆਂ ਗਈਆਂ, ਕਿੰਨੇ ਜ਼ਿਆਦਾ ਅਨੇਕਾਂ ਉਪਰਾਲੇ ਜਿਹੜੇ ਨੌਜਵਾਨਾਂ ਵਾਸਤੇ ਕੀਤੇ ਗਏ। ਉਸ ਤੋਂ ਬਾਅਦ ਵੱਡਾ ਮਨੁੱਖਤਾ ਦੀ ਸੇਵਾ ਵਾਸਤੇ ਬਲੱਡ ਬੈਂਕ ਹੈ ਜਿਹੜਾ ਉਹ SOI ਨੇ ਸ਼ੁਰੂ ਕੀਤਾ। ਜੇ ਮੈਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਾਂ, ਇੱਥੇ ਜਿਹੜੇ ਨੌਜਵਾਨ ਵਰਗ ਸੀ, ਜਦੋਂ ਅੱਜ ਤੋਂ ਦਸ ਸਾਲ ਪਹਿਲਾਂ ਦੀ ਮੈਂ ਗੱਲ ਕਰ ਲਾਂ, ਜਦੋਂ ਬੱਚਿਆਂ ਨੂੰ ਆਉਣ ਜਾਣ ਵਾਸਤੇ ਟਰੈਵਲ ਦੀ ਸਮੱਸਿਆ ਆਉਂਦੀ ਸੀ ਤੇ ਸ਼ਟਲ ਬੱਸ ਸਰਵਿਸ ਤੁਸੀਂ ਜਾ ਕੇ ਆ ਇੱਥੋਂ ਚਾਰ ਕਿਲੋਮੀਟਰ ਯੂਨੀਵਰਸਿਟੀ ਪਤਾ ਕਰਿਓ, ਸ਼ਟਲ ਬੱਸ ਸਰਵਿਸ ਅਸੀਂ SOI ਦੇ ਸਾਡੇ ਲੀਡਰਾਂ ਨੇ ਸ਼ੁਰੂ ਕਰਵਾਈ। ਉਸ ਤੋਂ ਬਾਅਦ ਸੋਲਰ ਪੈਨਲ ਉੱਥੇ SOI ਦੀ ਦੇਣ ਸੀ। ਵਾਸ਼ਿੰਗ ਦੀ ਵਾਸ਼ਿੰਗ ਏਰੀਏ ਵਾਸਤੇ, ਕਿਉਂਕਿ ਬੱਚਿਆਂ ਨੂੰ ਇੱਥੇ ਅਫੋਰਡ ਕਰਨਾ ਬੜੀਆਂ ਔਖੀਆਂ ਸੀ ਚੀਜ਼ਾਂ, ਹਰੇਕ ਹੋਸਟਲ ਦੇ ਵਿੱਚ ਵਾਸ਼ਿੰਗ ਮਸ਼ੀਨ ਹੈ ਜਿਹੜੀ ਉਹ ਅਵੇਲੇਬਲ ਕਰਾਈ।
ਇਹ ਤੇ ਤੁਸੀਂ ਯੂਨੀਵਰਸਿਟੀ ਦੇ ਅੰਦਰ ਦੀਆਂ ਗੱਲਾਂ ਦੱਸ ਰਹੇ ਹੋ, ਇਲਜ਼ਾਮ ਤੇ ਬਾਹਰ ਦੇ ਨੇ।
ਵੀ ਮਤਲਬ ਜਿਹੜੇ ਚੰਗੇ ਪੱਖ ਹੈ। ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਨਾ, ਵੇਖੋ ਪਲਾਂਟੇਸ਼ਨ ਨਹੀਂ ਇਲੀਗਲ, ਵੇਖੋ ਇਲੀਗਲ ਮਾਈਨਿੰਗ ਹੈ ਜਿਹੜੀ ਸਾਬਤ ਕਰ ਦੇਣ।
ਮਾਈਨਿੰਗ, ਇਲੀਗਲ ਮਾਈਨਿੰਗ ਤੇ ਕਬਜ਼ੇ ਦਾ ਇਲਜ਼ਾਮ ਤੇ ਬਾਹਰ ਦਾ ਹੈ।
ਮੈਂ ਤਾਂ ਉਹੀ ਤਾਂ ਕਹਿਣਾ, ਜੇ ਇਹਨਾਂ ਕੋਲ ਕਿਸੇ ਵੀ ਚੀਜ਼ ਦਾ ਕੋਈ ਪ੍ਰੂਫ ਹੈਗਾ, ਤੁਹਾਨੂੰ ਲੱਗਦਾ ਜਿੰਨੇ ਅੱਜ ਇਹ ਉਤਾਵਲੇ ਹੋਏ ਫਿਰਦੇ ਆ, ਵੀ ਜੇ ਇਹਨਾਂ ਕੋਲ ਕਿਸੇ ਚੀਜ਼ ਦਾ ਕੋਈ ਤਰਕ ਹੁੰਦਾ ਤੇ ਗੱਲ ਖੁਲਾਸਾ ਕਰ ਦਿੰਦੇ, ਕਰ ਦੇਣ। ਅੱਜ ਵੀ ਰੋਕਿਆ ਥੋੜਾ ਕਿਸੇ ਨੇ ਇਹਨਾਂ ਨੂੰ। ਮੈਂ ਤਾਂ ਤੁਹਾਨੂੰ ਦੱਸੀ ਜਾਂਦਾ, ਸੈਂਟਰ ਨਾਲ ਅੱਜ ਜੱਫੀਆਂ ਤੇ ਸੈਂਟਰ ਨੂੰ ਕਹਿ ਕੇ ਜਿਹੜੀ ਮਰਜ਼ੀ ਇਨਕੁਆਇਰੀ ਕਰਾ ਲੈਣ, ਜਿੱਥੇ ਕਬਜ਼ਾ ਹੋਇਆ ਕਬਜ਼ੇ ਵਾਲੀ ਜਗ੍ਹਾ ਛਡਾ ਲੈਣ, ਰੋਕਿਆ ਕਿਸੇ ਨੇ?
ਹੂੰ
ਜਿੱਥੇ ਇਲੀਗਲ ਮਾਈਨਿੰਗ ਕੀਤੀ ਆ, ਪਵਾ ਲੈਣ ਈਡੀ ਦੀਆਂ ਰੇਡਾਂ ਤੇ ਉੱਥੋਂ ਜਿੰਨਾ ਜਿਨ੍ਹਾਂ ਨੇ ਦੋ ਨੰਬਰ ਦਾ ਪੈਸਾ ਕਮਾਇਆ ਕਢਾ ਲੈਣ। ਕਿਸੇ ਰੋਕਿਆ ਥੋੜਾ ਜੀ। ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਕਹਿਣ ਨੂੰ ਤਾਂ ਮੈਂ ਕਹਿ ਦੂੰਗਾ ਵੀ ਚੰਦੂ ਮਾਜਰਾ ਸਾਹਿਬ ਨੇ ਇੰਨਾ ਕੁਝ ਬਣਾ ਲਿਆ, ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰਨ ਨਾ ਵੀ ਅਸੀਂ ਇਲੈਕਸ਼ਨ ਲੜਨ ਤੋਂ ਪਹਿਲਾਂ ਕੀ ਸੀ ਤੇ ਅੱਜ ਕੀ ਆ। ਇੱਕੋ ਇੱਕ ਇਹੋ ਜਿਹੇ ਲੀਡਰ ਨੇ ਮੈਨੂੰ ਲੱਗਦਾ ਵੀ ਜਿਹੜੇ ਇਲੈਕਸ਼ਨ ਲੜਨ ਤੋਂ ਬਾਅਦ ਵੀ ਕੋਈ ਦਸ ਕਿੱਲੇ ਜ਼ਮੀਨ ਖਰੀਦਦੇ ਹੋਣਗੇ।
ਹੂੰ ਰਣਬੀਰ ਜੀ, ਤੁਸੀਂ ਕਹਿੰਦੇ ਹੋ ਕਿ ਚੰਦੂ ਮਾਜਰਾ ਦੇ ਇਲਜ਼ਾਮ ਗਲਤ ਹੈ, ਹੋ ਸਕਦੇ ਹੈ। ਇਕਬਾਲ ਸਿੰਘ ਝੁੰਦਾ ਇਸ ਸਮੇਂ ਸੁਖਬੀਰ ਸਿੰਘ ਬਾਦਲ ਧੜੇ ਦੇ ਨਾਲ ਹੈਗੇ ਆ, ਅਕਾਲੀ ਦਲ ਦੇ ਨਾਲ ਹੈ। ਝੁੰਦਾ ਕਮੇਟੀ ਦੀ ਰਿਪੋਰਟ ਹੈਗੀ ਸੀਗੀ ਕਿ SOI ਦੇ ਉੱਤੇ ਬਹੁਤ ਸਾਰੇ ਇਲਜ਼ਾਮ ਹੈਗੇ ਆ ਜਿਹੜੇ ਲੋਕਾਂ ਨੇ ਲਾਏ ਆ, ਔਰ ਝੁੰਦਾ ਕਮੇਟੀ ਨੇ ਵੀ ਇਹ ਮੰਨਿਆ ਜਾ ਰਿਹਾ ਕਿ ਰეკਮੈਂਡ ਕੀਤਾ ਸੀਗਾ ਕਿ SOI ਭੰਗ ਕਰਨੀ ਚਾਹੀਦੀ ਹੈਗੀ ਹੈ। ਫਿਰ ਉਹ ਕਿਹੜੇ ਐਸੇ ਇਲਜ਼ਾਮ ਸੀਗੇ ਕਿ ਝੁੰਦਾ ਕਮੇਟੀ ਨੂੰ ਵੀ ਲੱਗਾ ਕਿ SOI ਦੀ ਲੋੜ ਨਹੀਂ ਹੈਗੀ?
ਨਹੀਂ, SOI ਭੰਗ ਕਰਨ ਦੀ ਗੱਲ ਨਹੀਂ ਸੀ ਕੀਤੀ, ਉਹਨਾਂ ਆਖਿਆ ਸੀ ਵੀ All India Sikh Student Federation ਬਣੇ, ਤੇ ਅਸੀਂ ਤਾਂ ਕਹਿੰਦੇ ਆ ਵੀ ਜੇ ਫੈਡਰੇਸ਼ਨ ਬਣਦੀ ਹੈ ਤੇ ਨਾਲ ਪੈਰਲਲ ਚੱਲ ਲੇ, ਕੋਈ ਗੱਲ ਨਹੀਂ।
ਹੂੰ ਹੂੰ
SOI ਤੇ All India Sikh Student Federation ਦੇ ਵਿੱਚ ਫਰਕ ਹੈ, ਕਿਉਂਕਿ All India Sikh Student Federation ਹੈ, ਉਹਦੇ ਵਿੱਚ ਜਿਹੜੇ ਗੁਰਸਿੱਖੀ ਚਿਹਰੇ ਮੋਹਰੇ ਵਾਲੇ ਨੌਜਵਾਨ ਹੈ ਜਿਹੜੇ ਉਹਦੇ ਚ ਪਾਰਟਿਸਿਪੇਟ ਕਰ ਸਕਦੇ ਆ।
ਹੂੰ ਸਿੱਖ ਹੂੰ ਹੂੰ
SOI ਹੈ ਜਿਹੜੀ, ਇਹਦੇ ਚ ਹਰੇਕ ਧਰਮ ਦਾ, ਹਰੇਕ ਵਰਗ ਦਾ, ਸਹੀ ਨਾ ਵੀ ਗੁਰਸਿੱਖ ਹੋਵੇ, ਸਿੱਖ ਕੌਮ ਨਾਲ ਰਿਲੇਟਡ ਹੋਵੇ, ਹਿੰਦੂ ਸਾਡੇ ਵੀਰ ਹੋਣ, ਦਲਿਤ ਵੀਰ ਹੋਣ, ਵੀ ਕੋਈ ਵੀ ਹੈ ਜਿਹੜਾ, ਉਹਨਾਂ ਵਾਸਤੇ ਸਾਂਝਾ ਪਲੇਟਫਾਰਮ ਹੈ।
ਹੂੰ ਹੂੰ ਹੂੰ
ਤੇ SOI ਨੇ ਹਮੇਸ਼ਾ ਜੇ ਚੰਗੇ ਕੰਮ ਕੀਤੇ ਤੇ ਅੱਜ SOI ਨੇ ਲੀਡਰਸ਼ਿਪ ਜਿਹੜੀ ਪ੍ਰੋਡਿਊਸ ਕੀਤੀ, ਅੱਜ ਬਾਦਲ ਸਾਹਿਬ ਦੇ ਨਾਲ ਵੀ ਤੇ ਪਾਰਟੀ ਦੇ ਨਾਲ ਵੀ ਔਖੇ ਵੇਲੇ ਡਟ ਕੇ ਖੜੀ ਹੈ।
ਹੂੰ ਹੂੰ ਫਿਰ ਤੁਹਾਨੂੰ ਲੱਗਦਾ ਹੈਗਾ ਕਿ SOI ਦੀ ਜਗ੍ਹਾ All India Sikh Student Federation ਨੂੰ ਅੱਗੇ ਕਰਨਾ ਚਾਹੀਦਾ ਹੈਗਾ? SOI ਦੇ ਵਿਵਾਦ, ਕੰਟਰੋਵਰਸੀਜ਼ ਬਹੁਤ ਸਾਰੀ ਹੈ, ਫਿਰ ਗਾਂਹ ਜਿਹੜੀ ਮੋਹਰੀ ਜਥੇਬੰਦੀ ਉਹ All India Sikh Student Federation ਹੋਣੀ ਚਾਹੀਦੀ?
ਨਹੀਂ, ਵੇਖੋ, ਫੈਡਰੇਸ਼ਨ ਤਾਂ ਪੈਰਲਲ ਚੱਲ ਹੀ ਰਹੀਆਂ, ਜਿੰਨੀਆਂ ਵੀ ਫੈਡਰੇਸ਼ਨਸ ਨੇ ਉਹਨਾਂ ਦੇ ਨਾਲ ਵੀ ਉਹ ਵੀ ਆਪਦਾ ਕੈਂਪੇਨ ਕਰਦੀਆਂ, ਪ੍ਰਚਾਰ ਕਰਦੀਆਂ।
ਹੂੰ ਨਹੀਂ, ਪਰ ਇਸ ਸਮੇਂ ਤੇ ਜਿਹੜੀ ਹੈ ਫੈਡਰੇਸ਼ਨ ਤੇ ਪਿੱਛੇ ਆ, ਅੱਗੇ ਤੇ SOI ਲੱਗੀ ਹੋਈ ਹੈ।
ਨਹੀਂ, ਮੈਂ ਤੁਹਾਨੂੰ ਇਹ ਫੈਡਰੇਸ਼ਨ ਕੋਈ ਇੱਕ ਨਹੀਂ ਹੈ, ਪੰਜਾਬ ਦੇ ਵਿੱਚ ਫੈਡਰੇਸ਼ਨਸ ਜਿਹੜੀਆਂ ਚੱਲ ਰਹੀਆਂ ਨੇ, ਫੈਡਰੇਸ਼ਨ ਦੇ ਮੁਖੀ ਨੇ, ਉਹ ਜਿੰਨੀਆਂ ਵੀ ਯੂਨੀਵਰਸਿਟੀਆਂ ਜਾਂ ਕਾਲਜਸ ਨੇ ਉਹਨਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਨਾਲ ਵਿਦ ਇਨ ਟੱਚ ਨੇ।
ਹੂੰ
ਤੇ ਨੌਜਵਾਨ ਵੀ ਆ ਜਿਹੜੇ ਜੇ ਉਹਨਾਂ ਨੂੰ ਫੈਡਰੇਸ਼ਨ ਬੈਸਟ ਸੂਟ ਕਰਦੀ ਤੇ ਫੈਡਰੇਸ਼ਨ ਦੇ ਵਿੱਚ ਰਹਿ ਕੇ ਸਿੱਖੀ ਚਿਹਰੇ ਮੋਹਰੇ ਵਾਲੇ ਨੌਜਵਾਨ ਆ ਜਿਹੜੇ ਫੈਡਰੇਸ਼ਨ ਦੇ ਨਾਲ ਵੀ ਜੁੜ ਰਹੇ ਆ ਤੇ ਜਿਹੜਾ SOI ਦੇ ਨਾਲ ਵੀ ਜੁੜ ਰਹੇ। ਹੁਣ ਮੇਰੀ ਗੱਲ ਸੁਣੋ, ਹੁਣ ਤੁਸੀਂ ਚੰਡੀਗੜ੍ਹ ਦੇ ਕਾਲਜਸ ਨੇ ਜਿੰਨੇ ਵੀ, ਜਾਂ ਤੁਸੀਂ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਕਾਲਜਸ ਨੇ, ਯੂਨੀਵਰਸਿਟੀਜ਼ ਨੇ, ਹੁਣ ਉੱਥੇ ਤਾਂ ਆਊਟ ਆਫ ਸਟੇਟ ਵੀ ਨੇ ਜਿਹੜੇ ਸਟੂਡੈਂਟ ਪੜ੍ਹਦੇ ਆ, ਉਹ SOI ਦੇ ਨਾਲ ਜੁੜੇ ਆ। ਸੋ ਇਸ ਕਰਕੇ SOI ਉਹਨਾਂ ਵਾਸਤੇ ਸਾਰਿਆਂ ਵਾਸਤੇ ਸਾਂਝਾ ਪਲੇਟਫਾਰਮ ਹੈ ਵੀ ਭਾਵੇਂ ਕੋਈ ਪੰਜਾਬ ਤੋਂ ਬਾਹਰ ਦੀ ਸਟੇਟ ਵੀ ਹੈ, SOI ਤਾਂ ਦਿੱਲੀ ਦੇ ਵਿੱਚ ਵੀ ਹੈ, ਹਰਿਆਣੇ ਦੇ ਵਿੱਚ ਵੀ ਅਸੀਂ ਗਠਨ ਕਰਾਂਗੇ, ਹਰੇਕ ਸਟੇਟ 'ਚ ਉੱਥੇ ਇੱਕ ਸਾਂਝਾ ਪਲੇਟਫਾਰਮ ਜਿਹੜਾ ਬਚਦਾ ਉਹ SOI ਬਣਦਾ।
ਗੁਰਪ੍ਰੀਤ ਰਾਜੂ ਖੰਨਾ ਨੇ ਜਿਹੜੀ SOI ਬਣਾਈ ਸੀਗੀ, ਗੁਰਪ੍ਰੀਤ ਰਾਜੂ ਖੰਨਾ, ਵਿਰਸਾ ਸਿੰਘ ਵਲਟੋਹਾ, ਇਕਬਾਲ ਸਿੰਘ ਝੁੰਦਾ, ਇਹਨਾਂ ਸਾਰੇ ਲੋਕਾਂ ਦੀ ਸਹਿਮਤੀ ਹੈਗੀ ਆ ਝੁੰਦਾ ਕਮੇਟੀ ਦੀ ਰਿਪੋਰਟ ਦੇ ਵਿੱਚ ਕਿ SOI ਦੀ ਜਗ੍ਹਾ All India Sikh Student Federation ਹੋਣੀ ਚਾਹੀਦੀ ਹੈਗੀ ਹੈ। ਫਿਰ ਤੁਹਾਡਾ ਨਜ਼ਰੀਆ ਬਤੌਰ ਪ੍ਰਧਾਨ ਇਸ ਸਮੇਂ ਕੀ ਹੈ? ਇਹ ਹੋ ਸਕਦਾ ਤੁਹਾਨੂੰ ਇਹ ਨਾ ਲੱਗੇ ਕਿ ਮੇਰੀ ਕੁਰਸੀ ਜਾਂਦੀ ਹੈ ਇਹਦੇ ਵਿੱਚ, ਪਰ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਜਦੋਂ ਪਾਰਟੀ ਦੇ ਟਕਸਾਲੀ ਰੁਖ ਦੇ ਉੱਤੇ ਸਵਾਲ ਆ ਰਿਹਾ ਤੇ ਉਹ ਵਾਲੀ ਜਥੇਬੰਦੀ ਵੀ ਅੱਗੇ ਆਣੀ ਚਾਹੀਦੀ ਹੈ, SOI ਨੂੰ ਇੱਕ ਕਦਮ ਪਿੱਛੇ ਜਾਣਾ ਚਾਹੀਦਾ।
ਨਹੀਂ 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 ਵੇਖੋ, ਵੇਖੋ, ਜਿਹੜੀ ਤੁਸੀਂ ਕੁਰਸੀ ਦੀ ਗੱਲ ਕੀਤੀ ਹੈ ਨਾ ਜੀ, ਨਾ ਕਦੀ ਲਾਲਚ ਕੀਤਾ ਤੇ ਨਾ ਪ੍ਰਮਾਤਮਾ ਕਰਾਵੇ।
ਹੂੰ
ਉੱਨੀ ਸੌ ਤਰੇਹਠ ਤੋਂ ਪਰਿਵਾਰ ਹੈ ਜਿਹੜਾ ਅਕਾਲੀ ਦਲ ਦੀ ਸੇਵਾ ਕਰ ਰਿਹਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਮੈਨੂੰ ਪੋਸਟ ਮਿਲੀ ਹੈ। ਸੱਠ ਸਾਲ ਦਾ ਇਤਿਹਾਸ ਬੋਲਦਾ ਮਗਰ। ਦਾਦਾ ਜੀ ਨੇ ਪਾਰਟੀ ਲਈ ਜੇਲ੍ਹ ਕੱਟੀ ਹੈ, ਫਾਦਰ ਸਾਹਿਬ ਨੇ ਇੱਕੀ ਦਿਨ ਸਾਹਨੇਵਾਲ ਜੇਲ੍ਹ ਕੱਟੀ ਹੈ ਦੋ ਹਜ਼ਾਰ ਦੋ ਤੋਂ ਸੱਤ ਵਾਲੀ ਕੈਪਟਨ ਸਰਕਾਰ ਦੇ ਵਿੱਚ, ਤੇ ਅਸੀਂ ਡਟ ਕੇ ਔਖੇ ਵੇਲੇ ਪ੍ਰਧਾਨ ਜੀ ਦੇ ਨਾਲ ਖੜੇ ਹਾਂ। ਜਿਹੋ ਜਿਹੀ ਲੜਾਈ ਲੜਨੀ ਪਈ, ਇਹਨਾਂ ਬਾਗੀਆਂ ਵਾਂਗੂ ਔਖੇ ਵੇਲੇ ਛੱਡ ਕੇ ਨਹੀਂ ਭੱਜਦੇ।
ਹੂੰ ਤੁਸੀਂ ਤੀਸਰੀ ਪੀੜ੍ਹੀ ਦੇ ਅਕਾਲੀ ਹੋ।
ਅੱਜ ਵੀ ਸ਼੍ਰੋਮਣੀ ਹੈ, ਅਸੀਂ ਤੀਜੀ ਪੀੜ੍ਹੀ ਦੇ ਅਕਾਲੀ ਜੀ, ਸਾਡਾ ਇਤਿਹਾਸ ਬੋਲਦਾ।
ਹੂੰ
ਅਸੀਂ ਪਾਰਟੀ ਨੇ, ਮੇਰੀਆਂ ਦੋ ਪੀੜ੍ਹੀਆਂ ਨੇ ਜੇਲ੍ਹਾਂ ਕੱਟੀਆਂ। ਇਹ ਤਾਂ ਕਹਿ ਦਿੰਦੇ ਨਾ ਜਿਹੜੇ ਅੱਜ ਬਾਗੀ ਆ ਵੀ ਸਾਡਾ ਬੜਾ ਵੱਡਾ ਇਤਿਹਾਸ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਦੇਣ ਹੈ।
ਹੂੰ
ਅਕਾਲੀ ਦਲ ਦਾ ਤਾਂ ਇਕੱਲੇ ਇਕੱਲੇ ਵਰਕਰ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਦੇਣ ਹੈ।
ਹੂੰ
ਹਰ ਪਿੰਡ ਦੇ ਵਿੱਚ ਟਕਸਾਲੀ ਵਰਕਰ ਬੈਠਾ, ਜਿਨ੍ਹਾਂ ਦੀਆਂ ਪੀੜ੍ਹੀਆਂ ਲੱਗ ਗਈਆਂ, ਉਹ ਤਾਂ ਅੱਜ ਵੀ ਨਾਲ ਡਟ ਕੇ ਖੜੇ ਆ ਯਾਰ।
ਹੂੰ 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 ਫਿਰ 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 ਟਕਸਾਲੀ ਅਕਾਲੀ ਪਰਿਵਾਰ ਦੇ ਫਰਜ਼ੰਦ ਰਣਬੀਰ ਸਿੰਘ ਢਿੱਲੋਂ ਨੂੰ ਇਹ ਨਹੀਂ ਲੱਗਦਾ ਕਿ SOI ਨੂੰ ਪਿੱਛੇ ਕਰਕੇ ਟਕਸਾਲੀ ਜਥੇਬੰਦੀ ਸਿੱਖ ਸਟੂਡੈਂਟ ਫੈਡਰੇਸ਼ਨ ਅੱਗੇ ਆਉਣੀ ਚਾਹੀਦੀ ਹੈ?
ਤੇ ਇਹਨਾਂ ਜਿਨ੍ਹਾਂ ਮਲਾਈਆਂ ਖਾਧੀਆਂ, ਇਹ ਔਖੇ ਵੇਲੇ ਪਾਰਟੀ ਨੂੰ ਛੱਡ ਕੇ ਭੱਜ ਗਏ।
ਕਿਉਂ ਨਹੀਂ ਲੱਗਦਾ?
ਮੈਂ ਤੁਹਾਨੂੰ ਮੈਂ ਕਹਿੰਦਾ ਵੀ ਪੈਰਲਲ ਚੱਲ ਲੇ। ਮੈਂ ਤੁਹਾਨੂੰ ਇਹ ਦੱਸਿਆ ਵੀ ਇੱਕ ਜਿਹੜਾ SOI ਹੈ ਨਾ ਜੀ, ਉਹ out of state, out of religion ਵਾਸਤੇ ਜਿਹੜਾ ਜਿੰਨੇ ਵੀ ਜਿਹੜਾ ਮਤਲਬ ਉਹ ਵਰਗ ਹੈ, ਉਹਦੇ ਵਾਸਤੇ ਪਲੇਟਫਾਰਮ ਹੈ। ਦੋਵੇਂ ਪੈਰਲਲ ਚੱਲੀ ਜਾਣ, ਆਪਾਂ ਨੂੰ ਤਾਂ ਕੋਈ ਇਤਰਾਜ਼ ਨਹੀਂ। All India Sikh Student Federation ਸਾਰੀਆਂ ਭੰਗ ਥੋੜਾ ਹੋ ਗਈਆਂ, ਚੱਲੀ ਜਾਂਦੀਆਂ ਜੀ ਉਹ।
ਪਰ ਰਣਬੀਰ ਜੀ, ਤੁਸੀਂ ਇੰਨੀ ਸਾਫ਼ ਗੋਈ ਦੇ ਨਾਲ SOI ਨੂੰ ਕਲੀਨ ਚਿੱਟ ਕਿਵੇਂ ਦੇ ਸਕਦੇ ਹੋ, ਜਿੱਥੇ ਇੰਨੇ ਸਾਰੇ ਇਲਜ਼ਾਮ ਲੱਗੇ ਹੋਣ ਤੇ ਤੁਸੀਂ ਕਹਿ ਦਿਓ ਵੀ ਕੁਝ ਵੀ ਨਹੀਂ ਹੋਇਆ, ਸਾਡੀ ਜਥੇਬੰਦੀ ਦੁੱਧ ਧੋਤੀ ਸੀਗੀ, ਔਰ ਬਹੁਤ ਸਾਰੇ ਇਲਜ਼ਾਮ ਲੱਗੇ ਵੀ ਔਰ ਲੰਬੇ ਸਮੇਂ 'ਚ ਇਹ ਚੀਜ਼ਾਂ ਨਿਕਲਦੀਆਂ ਆਈਆਂ। ਅੱਜ ਜੇ ਤੁਸੀਂ ਕਹਿ ਦਿਓ, ਤੁਹਾਨੂੰ ਲੱਗਦਾ ਨਹੀਂ ਕਿ ਇਹਦਾ ਲੋਕਾਂ ਦੇ ਵਿੱਚ ਬਿਲਕੁਲ ਗਲਤ ਪ੍ਰਭਾਵ ਜਾਏਗਾ ਕਿ ਜਿਹੜੇ SOI ਦੇ ਪ੍ਰਧਾਨ ਉਹ ਬੈਠ ਕੇ ਸਕਰੀਨ ਤੇ ਝੂਠ ਬੋਲ ਰਹੇ ਆ, ਕਹਿ ਰਹੇ ਵੀ ਸਾਡੀ ਜਥੇਬੰਦੀ ਨੇ ਕੁਝ ਕੀਤਾ ਹੀ ਨਹੀਂ, ਜਦ ਕਿ ਇਲਜ਼ਾਮ ਏਡੇ ਸੰਗੀਨ ਹੈਗੇ?
ਨਹੀਂ, ਵੇਖੋ, ਇਲਜ਼ਾਮ ਤੇ ਅਸਲੀਅਤ ਦੇ ਵਿੱਚ ਫਰਕ ਹੁੰਦਾ। ਕਿਸੇ ਤੇ ਇਲਜ਼ਾਮ ਲਾ ਦੇਣਾ ਬੜਾ ਸੌਖਾ, ਉਹਨੂੰ ਸਾਬਤ ਕਰਨਾ ਬੜਾ ਔਖਾ।
ਹੂੰ
ਮੈਂ ਤਾਂ ਤੁਹਾਨੂੰ ਅੱਗੇ ਵੀ ਪਲੇਟਫਾਰਮ ਇਸੇ ਤੇ ਕਹਿ ਰਿਹਾ ਮੀਡੀਆ ਤੇ ਵੀ ਵੇਖੋ, ਤੁਹਾਡੇ ਕੋਲ ਅੱਜ ਸੋਰਸ ਹੈ ਵੀ ਤੁਸੀਂ ਜਿਹੜਾ ਵੀ ਤੁਹਾਨੂੰ ਦੋਸ਼ੀ ਲੱਗਦਾ ਯਾਰ, ਤੁਹਾਨੂੰ ਕੋਈ ਰੋਕ ਥੋੜਾ ਰਿਹਾ।
ਹੂੰ ਹੂੰ
ਅੱਜ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਹੋ ਤੁਸੀਂ, ਉਹ ਅਕਾਲੀ ਦਲ ਦੇ ਨਾਲ ਡਟ ਕੇ ਖੜੇ ਆ ਤੇ ਤੁਹਾਡੀਆਂ ਤਾਂ ਸੈਂਟਰ ਨਾਲ ਵੀ ਸਾਂਝਾਂ ਆ ਵੀ ਇਨਕੁਆਇਰੀ ਕਰਾਓ, ਸਾਨੂੰ ਵੀ ਪਤਾ ਲੱਗੇ। ਮੰਨ ਲਓ ਮੈਨੂੰ ਤਾਂ ਪੰਜ ਮਹੀਨੇ ਪਹਿਲਾਂ ਇਹ ਇਹ ਅਹੁਦੇ ਤੇ ਮਿਲ ਮੈਂ ਬਿਰਾਜਮਾਨ ਹੋਇਆ, ਮੈਨੂੰ ਇਹ ਅਹੁਦਾ ਮਿਲਿਆ। ਇਲਜ਼ਾਮ ਹੈ ਜਿਹੜੇ ਸਾਡੇ ਤੋਂ ਪਹਿਲਾਂ ਦੇ ਲੱਗ ਰਹੇ ਆ, ਜਿਹੜੇ ਸਾਡੇ ਸੀਨੀਅਰ ਹੁੰਦੇ ਸੀ, ਤੇ ਅਸੀਂ ਵੀ ਕਹਿੰਦੇ ਆ ਵੀ ਜੇ ਕੋਈ ਗੱਲ ਹੈਗੀ ਆ ਤੇ ਸਾਬਤ ਕਰ ਦਿਓ। ਵੀ ਇਹ ਥੋੜਾ ਵੀ ਜੇ ਕੋਈ ਮੰਨ ਲਓ ਕਿਸੇ ਤੇ ਪਹਿਲੀ ਗੱਲ ਤਾਂ ਕੋਈ ਗੱਲ ਹੈ ਨਹੀਂ ਵੀ ਤੁਸੀਂ ਸਾਰੀ ਜਥੇਬੰਦੀ ਨੂੰ ਬਦਨਾਮ ਕਰਨ ਲੱਗ ਜਾਓ।
ਹੂੰ
ਜੇ ਹੈਗੀ ਆ ਪਾਰਟਿਕੂਲਰ, ਤੁਸੀਂ ਉਹ ਬੰਦੇ ਦਾ ਨਾਂ ਲੈਣ ਤੋਂ ਕਿਉਂ ਡਰਦੇ ਹੋ? ਮੰਨ ਲਓ ਮੈਂ ਦੋਸ਼ੀ ਆ, ਮੇਰਾ ਨਾਂ ਲੈ ਕੇ ਯਾਰ ਕਹਿ ਦੋ ਵੀ ਇਹ ਦੋਸ਼ੀ ਆ। ਤੁਸੀਂ ਮੇਰੇ ਦੋਸ਼ੀ ਹੋਣ ਨਾਲ ਸਾਰੀ SOI ਨੂੰ ਥੋੜਾ ਤੁਸੀਂ ਭੰਡ ਸਕਦੇ ਹੋ, ਸਾਰੀ SOI ਥੋੜਾ ਮਾੜੀ ਹੋ ਗਈ। ਤੇ ਨਾਲੇ ਦੂਜੀ ਗੱਲ ਇਹ ਆ ਵੀ ਇਨਕੁਆਇਰੀਆਂ ਕਰਨ ਤੋਂ ਰੋਕਿਆ ਥੋੜਾ ਕਿਸੇ ਨੇ, ਕਰਾਓ, ਸਾਨੂੰ ਵੀ ਪਤਾ ਲੱਗ ਜੇ ਵੀ ਯਾਰ ਅੱਜ ਜੇ ਕੋਈ ਕਮੀਆਂ ਹੈਗੀਆਂ ਸੀ ਆਹ ਸੀ ਵੀ ਅਸੀਂ ਗਾਂਹ ਉਹ ਚੀਜ਼ਾਂ ਨੂੰ ਨਹੀਂ ਰਿਪੀਟ ਕਰਨਾ।
ਰਣਬੀਰ ਜੀ, ਤੁਸੀਂ ਇਸ ਸਮੇਂ SOI ਦੇ ਪ੍ਰਧਾਨ ਹੈਗੇ ਹੋ।
ਇਕਬਾਲ ਸਿੰਘ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਲੈ ਕੇ ਰੌਲਾ ਪੈ ਗਿਆ ਕਿ SOI ਤੇ ਇਲਜ਼ਾਮ ਬਹੁਤ ਸਾਰੇ ਲੱਗੇ, ਕਿ ਤੁਹਾਡੀ ਝੁੰਦਾ ਸਾਹਿਬ ਨਾਲ ਗੱਲਬਾਤ ਹੋਈ ਹੈ ਕਿ ਮੈਨੂੰ ਦੱਸੋ ਕੀ ਇਲਜ਼ਾਮ ਹੈਗੇ ਆ ਲੋਕਾਂ ਦਾ, ਅਸਲ 'ਚ ਗਰਾਊਂਡ ਤੋਂ ਫੀਡਬੈਕ SOI ਨੂੰ ਲੈ ਕੇ ਹੈਗਾ ਕੀ ਹੈ? ਕਿਉਂਕਿ ਤੁਸੀਂ ਉਸ ਕਮੇਟੀ 'ਚ ਨਹੀਂ ਹੈਗੇ ਸੀਗੇ, ਬਾਕੀ ਲੀਡਰ ਹੈਗੇ ਸੀ ਜਿਹੜੇ ਇਲਜ਼ਾਮ ਲਾ ਰਹੇ ਆ।
ਨਹੀਂ, ਮੈਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ, ਮੇਰੇ ਝੁੰਦਾ ਸਾਹਿਬ ਬਹੁਤ ਸੀਨੀਅਰ ਨੇ, ਉਹਨਾਂ ਨਾਲ ਇੱਕ ਦੋ ਵਾਰਾਂ ਇਸ ਮਸਲੇ ਤੇ ਕੋਈ ਗੱਲ ਨਹੀਂ ਹੋਈ, ਮੈਂ ਮਿਲਿਆ ਵਾਂ। ਬਾਈ ਰਾਜੂ ਜੀ ਹੁਣੀ ਵੀ ਉਸ ਕਮੇਟੀ ਦੇ ਮੈਂਬਰ ਸੀ, ਉਹਨਾਂ ਤੋਂ ਇਹ ਗੱਲਾਂ ਪਤਾ ਲੱਗਦੀਆਂ ਵੀ ਇਹ ਗੱਲ ਜ਼ਰੂਰ ਹੋਈ ਸੀ ਵੀ ਨਾਲ ਨਾਲ ਕਿਤੇ ਨਾ ਕਿਤੇ ਜਿਹੜੀ ਆਪਾਂ ਫੈਡਰੇਸ਼ਨ ਹੈ ਉਹਨੂੰ ਵੀ ਕਾਮਯਾਬ ਕਰੀਏ, SOI ਨੂੰ ਭੰਗ ਹੋਣ ਵਾਲੀ ਕਿਤੇ ਵੀ ਗੱਲ ਨਹੀਂ ਹੋਈ।
ਹਾਂ। ਹੂੰ
ਬਾਕੀ ਜਿਹੜਾ ਬਾਗੀ ਧੜਾ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਦੀ ਗੱਲ ਕਰਦਾ, ਝੁੰਦਾ ਕਮੇਟੀ ਦੀ ਸਭ ਤੋਂ ਪਹਿਲੀ ਸਿਫਾਰਸ਼ ਸੀ ਪਰਿਵਾਰਵਾਦ, ਸਭ ਤੋਂ ਪਹਿਲੀ।
ਹੂੰ ਹੂੰ ਹੂੰ
ਕੀ ਉਹ ਉਸ ਗੱਲ ਤੋਂ ਇਹ ਉਹ ਉਸ ਜਿਹੜੀ ਸ਼ਰਤ ਉਹਨੂੰ ਮੰਨਦੇ, ਆਪਦੇ ਤੇ ਲਾਗੂ ਕਰਦੇ ਆ?
ਹੂੰ
ਚੰਦੂ ਮਾਜਰਾ ਸਾਹਿਬ ਨੇ ਸਭ ਤੋਂ ਵੱਧ ਪਹਿਲਾਂ ਮੀਡੀਆ 'ਚ ਆ ਕੇ SOI ਤੇ ਇਲਜ਼ਾਮ ਲਾਏ ਨਾ, ਤੇ ਝੁੰਦਾ ਕਮੇਟੀ ਦੀ ਤਾਂ ਸਿਫਾਰਸ਼ ਇਹ ਵੀ ਸੀ ਵੀ ਇੱਕ ਪਰਿਵਾਰ ਇੱਕ ਟਿਕਟ ਲੜੇ, ਤੇ ਇਹ ਗੱਲ ਨੂੰ ਇਹ ਚੰਦੂ ਮਾਜਰਾ ਪਰਿਵਾਰ ਆ ਜਿਹੜਾ ਇਹ ਫੋਲੋ ਕਰਦਾ।
ਹੂੰ ਹੂੰ ਹੂੰ
ਦੋ ਸੀਟਾਂ ਲੜੀਆਂ ਘਨੌਰ ਤੇ ਸਨੌਰ, ਦੋ ਹਲਕੇ ਤਾਂ ਪਟਿਆਲੇ ਦੇ ਤੁਸੀਂ ਮੱਲ ਲਏ, ਤੇ ਅੱਜ ਜੇ ਤੁਸੀਂ ਉੱਥੋਂ ਹਾਰ ਗਏ ਤੇ ਹੁਣ ਤੁਸੀਂ ਆਖਿਆ ਵੀ ਅਨੰਦਪੁਰ ਸਾਹਿਬ ਚਲੇ ਜਾਈਏ।
ਹੂੰ ਹੂੰ ਹੂੰ
ਅਨੰਦਪੁਰ ਸਾਹਿਬ ਆਪਦੀ ਮਨਪਸੰਦ ਦੀ ਸੀਟ ਲੈ ਲਈ। ਸਾਰੇ ਦੇ ਸਾਰੇ ਹਲਕਾ ਇੰਚਾਰਜ ਵੀ ਇਸ ਗੱਲ ਤੋਂ ਔਖੇ ਸੀ ਵੀ ਤੁਸੀਂ ਪਟਿਆਲਿਓਂ ਲੜੋ।
ਹੂੰ
ਪਾਰਟੀ ਨੇ ਵੀ ਆਫਰ ਕੀਤਾ ਪਟਿਆਲਿਓਂ ਲੜੋ, ਜਿੱਥੇ ਤੁਸੀਂ ਦੋ ਹਲਕੇ ਸੰਭਾਲੇ ਆ।
ਹੂੰ
ਆਪਦੇ ਦੋ ਹਲਕੇ ਉੱਥੋਂ ਖਾਲੀ ਕੀਤੇ, ਸਾਰੀ ਜਿਹੜੀ ਟੀਮ ਇੱਥੇ ਲੈ ਆਏ, ਨਾਲੇ ਪਟਿਆਲਾ ਹਰਾਤਾ, ਨਾਲੇ ਅਨੰਦਪੁਰ ਸਾਹਿਬ ਹਰਾਤਾ। ਇਹ ਬੰਦੇ ਜਿਹੜੇ ਨੇ ਪਾਰਟੀ ਵਾਸਤੇ ਇੰਨੇ ਖਤਰਨਾਕ ਨੇ।
ਹੂੰ ਆਖਿਰ ਦੇ ਵਿੱਚ ਜਿਸ ਸਮੇਂ SOI ਤੇ ਇੰਨੇ ਇਲਜ਼ਾਮ ਹੈਗੇ ਆ ਕਬਜ਼ੇ ਕਰਨ ਦੇ, ਧੱਕੇਸ਼ਾਹੀ ਕਰਨ ਦੇ, ਲੋਕਾਂ ਦੇ ਝੂਠੇ ਪਰਚੇ ਕਰਾਉਣ ਦੇ, ਤੁਸੀਂ ਨਵੇਂ ਪ੍ਰਧਾਨ ਬਣੇ ਹੋ ਪੰਜ ਮਹੀਨੇ ਪਹਿਲੇ SOI ਦੇ, ਕੀ SOI ਦੇ ਕੋਲੇ ਕੋਈ ਪੋਜ਼ਿਟਿਵ ਪ੍ਰੋਗਰਾਮ, ਕੋਈ ਏਜੰਡਾ ਹੈਗਾ ਕਿ ਜਿਹੜੀ ਤੁਹਾਡੀ ਇਮੇਜ ਲੋਕਾਂ ਦੇ ਵਿੱਚ ਗਈ ਹੈ ਕਿ ਇਸ ਤਰ੍ਹਾਂ ਦੀ ਜਥੇਬੰਦੀ ਹੈਗੀ ਹੈ, ਕੋਈ ਉਹਦਾ ਪੋਜ਼ਿਟਿਵ ਪੱਖ ਵੀ ਦੇਖ ਸਕੇ? ਕਿਉਂਕਿ ਅਜੇ ਤੱਕ ਕੋਈ ਪੋਜ਼ਿਟਿਵ ਪੱਖ ਦੇਖਿਆ ਨਹੀਂ ਹੈ ਜਿੱਥੋਂ ਤੱਕ ਸਾਡੀ ਜਾਣਕਾਰੀ ਹੈ।
ਨਹੀਂ, ਵੇਖੋ, ਅਸੀਂ ਜਿਹੜਾ ਪਹਿਲਾਂ ਵੀ ਪੋਜ਼ਿਟਿਵ ਕੰਮ ਕਰਦੇ ਰਹੇ, ਤੁਹਾਨੂੰ ਦੱਸਿਆ ਵੀ ਪਲਾਂਟੇਸ਼ਨ ਵੀ ਪੋਜ਼ਿਟਿਵ ਹੈ, ਬਲੱਡ ਬੈਂਕ ਵੀ।
ਉਹ ਉਹ ਛੱਡ ਦਿਓ, ਉਹ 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 ਧਿਆਨ 'ਚ ਨਹੀਂ ਆਏ ਲੋਕਾਂ ਦੇ।
ਹੁਣ ਉਸ ਤੋਂ ਹਾਂ ਨਹੀਂ ਠੀਕ ਹੈ, ਅਗਲੇ ਵੇਖੋ ਅਸੀਂ ਕੀ ਕਰ ਰਹੇ ਹਾਂ।
ਹਾਂ
ਅਸੀਂ ਅੱਜ ਆਪਦਾ ਸਾਡਾ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਗੁਰੂਆਂ ਪੀਰਾਂ ਦੀ ਧਰਤੀ ਹੈ। ਅਸੀਂ ਸਾਡੇ ਏਜੰਡੇ ਦੇ ਵਿੱਚ ਇਹ ਵੀ ਚੀਜ਼ ਸ਼ਾਮਲ ਹੈ ਵੀ ਅਸੀਂ ਆਪਦੇ ਧਰਮ ਪ੍ਰਤੀ ਵੀ ਸਮਰਪਿਤ ਹੋਈਏ। ਜਿੱਡੀਆਂ ਵੀ ਸਾਡੀਆਂ ਧਾਰਮਿਕ ਯਾਦਗਾਰਾਂ, ਉਸ ਤੋਂ ਇਲਾਵਾ ਸਾਡੀਆਂ ਰਾਜਨੀਤਿਕ ਜਿਵੇਂ ਮਹਾਰਾਜਾ ਰਣਜੀਤ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਵਰਗੀਆਂ ਜਿਹੜੀਆਂ ਸ਼ਖਸੀਅਤਾਂ ਨੇ, ਇਹਨਾਂ ਦੀਆਂ ਜਿਹੜੀਆਂ ਕਿਤੇ ਵੀ ਯਾਦਗਾਰਾਂ ਬਣੀਆਂ ਨੇ, ਜੇ ਕਿਤੇ ਉਹਨਾਂ ਦੀ ਸਾਂਭ ਸੰਭਾਲ ਦੀ ਲੋੜ ਹੈ, ਉਹਨਾਂ ਦੀ ਸਫਾਈ ਦੀ ਲੋੜ ਹੈ, ਸਾਡੀ ਟੀਮ ਜਾ ਕੇ ਉਹਨਾਂ ਵਿਰਾਸਤਾਂ ਦੀ ਜਿਹੜੀ ਸੰਭਾਲ ਕਰੇ। ਅਸੀਂ ਅਕਾਲੀ ਦਲ ਦੀ ਹਿਸਟਰੀ ਨੂੰ ਲੈ ਕੇ ਜਿਹੜੇ ਲੈਕਚਰ ਪ੍ਰੋਗਰਾਮ ਕਰਾ ਸਕੀਏ ਵੀ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਆਪਾਂ ਬੌਧਿਕ ਤੌਰ ਤੇ ਪਾਰਟੀ ਦੇ ਨਾਲ ਜੋੜ ਸਕੀਏ। ਉਸ ਤੋਂ ਇਲਾਵਾ ਜਿਹੜਾ ਸਟੂਡੈਂਟਸ ਨੂੰ ਲੈ ਕੇ ਸਾਡਾ ਇਹ ਆ ਵੀ ਵੱਧ ਤੋਂ ਵੱਧ ਜਿੰਨੀਆਂ ਵੀ ਯੂਨੀਵਰਸਿਟੀਆਂ ਦੇ ਵਿੱਚ ਅਸੀਂ ਜਿਹੜੀਆਂ ਸਟੂਡੈਂਟਸ ਦੀਆਂ ਪ੍ਰੋਬਲਮ ਨੇ ਉਹਨਾਂ ਨੂੰ ਸੌਰਟ ਆਊਟ ਕਰੀਏ। ਵੱਧ ਤੋਂ ਵੱਧ ਅਸੀਂ ਜਿਹੜਾ ਸਟੂਡੈਂਟ ਸਾਡਾ ਅੱਜ ਪ੍ਰਵਾਸ ਕਰ ਰਿਹਾ, ਅੱਜ ਪੰਜਾਬ ਦੀ ਸਭ ਤੋਂ ਵੱਡੀ ਚਿੰਤਾ ਕੀ ਹੈ? ਆਈਲੈਟਸ ਸਭ ਤੋਂ ਵੱਡੀ ਚਿੰਤਾ। ਪੰਜਾਬ ਦੇ ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਖਾਲੀ ਕਰਤੇ ਆਈਲੈਟਸ ਵਰਗੀ ਬਿਮਾਰੀ ਨੇ।
ਹੂੰ
ਅੱਜ ਤੁਸੀਂ ਹੈਰਾਨ ਹੋਵੋਗੇ, ਪੰਜਾਬ ਦੀ ਪਝੱਤਰ ਤੋਂ ਅੱਸੀ ਪਰਸੈਂਟ ਜਵਾਨੀ ਦੀ ਕੁਆਲੀਫਿਕੇਸ਼ਨ ਸਿਰਫ ਪਲੱਸ ਟੂ ਰਹਿ ਗਈ। ਆਪਾਂ ਜਿਹੜੀ ਆਪਣੀ ਵੀਸੀ ਡੀਸੀ ਬਣਾਉਣ ਵਾਲੀ ਆਪਣੀ ਕੌਮ ਹੈ ਜਿਹੜੀ, ਆਪਾਂ ਤਾਂ ਯਾਰ ਸਾਰਿਆਂ ਨੇ ਆਪਦੀ ਪਛਾਣ ਬਣਾ ਲਈ ਸਸਤੀ ਲੇਬਰ ਦੀ, ਵੀ ਜੇ ਅੱਜ ਇੰਗਲੈਂਡ ਨੂੰ ਸਸਤੀ ਲੇਬਰ ਦੀ ਲੋੜ ਹੈ ਅਸੀਂ ਅਵੇਲੇਬਲ ਹਾਂ, ਆਸਟ੍ਰੇਲੀਆ ਨੂੰ ਲੋੜ ਹੈ ਅਸੀਂ ਆ। ਸਭ ਤੋਂ ਵੱਧ ਆਈਲੈਟਸ ਨੇ ਆਪਣਾ ਨੁਕਸਾਨ ਕੀਤਾ। ਅਸੀਂ ਆਪਦੇ ਜਿਹੜਾ ਕੱਲੇ ਕੱਲੇ ਕਾਲਜ ਦੇ ਬਾਹਰ ਜਾ ਕੇ, ਯੂਨੀਵਰਸਿਟੀ ਦੇ ਬਾਹਰ ਜਾ ਕੇ ਅਸੀਂ ਅੱਗੇ ਵੀ ਹੋਕਾ ਦਿੱਤਾ, ਗਾਂਹ ਵੀ ਦੇਣਾ ਵੀ ਆਪਾਂ ਆਈਲੈਟਸ ਛੱਡੀਏ, ਪੰਜਾਬ ਨਹੀਂ ਛੱਡਣਾ, ਕਿਉਂਕਿ ਪੰਜਾਬ ਪੰਜਾਬੀਆਂ ਦੀ ਰਾਖੀ ਕਰਨੀ ਆਪਣਾ ਫਰਜ਼ ਬਣਦਾ।
ਹੂੰ
ਆਪਦੇ ਧਰਮ ਦੀ, ਆਪਦੀ ਵਿਰਾਸਤ ਦੀ, ਆਪਦੀ ਨੌਜਵਾਨੀ ਦੀ, ਉਹਨਾਂ ਦੇ ਵਿੱਚ ਪੋਜ਼ਿਟਿਵ ਗੱਲਾਂ ਲੈ ਕੇ ਜਾਣੀਆਂ, ਉਹਨਾਂ ਦੇ ਹਿੱਤਾਂ ਦੀ ਰਖਵਾਲੀ ਕਰਨੀ ਹੈ ਸਾਡੇ ਏਜੰਡੇ ਦੇ ਵਿੱਚ।
ਆਖਿਰ ਦੇ ਵਿੱਚ ਮੈਨੂੰ ਯਾਦ ਆ ਗਿਆ ਇੱਕ ਹੋਰ ਸਵਾਲ ਜਾਂਦੇ ਜਾਂਦੇ। ਹੁਣ ਕਰੀਬਨ ਤਿੰਨ ਮਹੀਨੇ ਬਾਅਦ ਇਲੈਕਸ਼ਨ ਹੋਣੇ ਆ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। SOI ਦੁਬਾਰਾ ਉਹਨਾਂ ਇਲੈਕਸ਼ਨਸ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਹੈ। ਲੱਗਦਾ ਡਰ ਹੈਗਾ ਰਣਬੀਰ ਸਿੰਘ ਢਿੱਲੋਂ ਨੂੰ ਕਿਤੇ ਇੰਨੇ ਸਾਰੇ ਇਲਜ਼ਾਮ ਲੱਗੇ ਆ, ਕਿਤੇ ਉੱਥੇ ਜਾ ਕੇ ਵੀ ਨੁਕਸਾਨ ਨਾ ਹੋ ਜਾਏ, ਫੱਟੀ ਨਾ ਪੋਚੀ ਜਾਏ? ਤੁਹਾਨੂੰ ਲੱਗਦਾ ਇਮੇਜ ਡਾਊਨ ਹੋਈ ਹੈ SOI ਦੀ ਯੂਨੀਵਰਸਿਟੀ ਦੇ ਵਿੱਚ?
ਨਹੀਂ, ਵੇਖੋ, ਫਰਕ SOI ਦੀ ਇਮੇਜ ਨਹੀਂ ਖਰਾਬ ਹੋਈ, ਚੈਲੰਜ ਜ਼ਰੂਰ ਨੇ, ਕਿਉਂਕਿ ਪਾਰਟੀ ਤੇ ਚੈਲੰਜ ਆਏ ਹੋਏ ਆ। ਉਸ ਚੀਜ਼ ਨਾਲ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕਿਤੇ ਨਾ ਕਿਤੇ ਡੀਮੋਰਲਾਈਜ਼ ਜ਼ਰੂਰ ਹੁੰਦੀ ਹੈ। ਉਸ ਗੱਲ ਦਾ ਆਪਾਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਵੀ ਜਿਹੜੀ ਨੌਜਵਾਨ ਜਨਰੇਸ਼ਨ ਹੈ ਉਹ ਆ ਜਿਹੜੇ ਮੌਜੂਦਾ ਹਾਲਾਤ ਨੂੰ ਜਾਂ ਡਾਊਨਫਾਲ ਆਇਆ ਪਾਰਟੀ 'ਚ ਡੀਮੋਰਲਾਈਜ਼ ਹੋ ਜਾਂਦੀ। ਪਰ ਅਸੀਂ ਇੰਨੇ ਕੈਪੇਬਲ ਹੈਗੇ ਆ ਵੀ ਔਖੇ ਵੇਲੇ ਅਸੀਂ ਅੱਜ ਵੀ ਮੀਟਿੰਗ ਕੀਤੀ ਯੂਨੀਵਰਸਿਟੀ ਦੇ ਵਿੱਚ, ਅਸੀਂ ਉੱਥੇ ਅਹਿਦ ਲਿਆ ਇਸ ਗੱਲ ਦਾ ਵੀ ਜੇ ਅੱਜ ਪਾਰਟੀ ਦੇ ਵਿੱਚ ਇਹ ਹਾਲਾਤ ਚੱਲ ਰਹੇ ਜਾਂ ਪਾਰਟੀ ਔਖੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ, ਤੇ ਆਪਣਾ ਫਰਜ਼ ਵੀ ਬਣਦਾ ਤੇ ਆਪਣਾ ਨੌਜਵਾਨੀ ਦਾ ਇਹ ਕਰਮ ਵੀ ਬਣਦਾ, ਧਰਮ ਵੀ ਬਣਦਾ ਵੀ ਅੱਜ ਪਾਰਟੀ ਦੇ ਨਾਲ ਚਟਾਨ ਵਾਂਗ ਖੜੇ ਹੋ ਕੇ ਤੇ ਜਿਹੜਾ ਜਿੱਤ ਦਾ ਝੰਡਾ ਆਪਾਂ ਪੰਜਾਬ ਯੂਨੀਵਰਸਿਟੀ ਤੋਂ ਲਹਿਰਾਈਏ, ਵੀ ਸਾਰੇ ਪੰਜਾਬ ਦੇ ਵਿੱਚ ਮੈਸੇਜ ਆਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦਾ ਮੈਸੇਜ ਆਪਾਂ ਯੂਨੀਵਰਸਿਟੀ ਦਈਏ।
ਹੂੰ ਹੂੰ ਹੂੰ
ਅਸੀਂ ਅੱਜ ਮੀਟਿੰਗ ਵੀ ਕਰਕੇ ਹਟੇ ਹਾਂ, ਪਰ ਮੰਨਿਆ ਕੋਈ ਇਮੇਜ ਖਰਾਬ ਨਹੀਂ ਹੋਈ।
ਤੁਹਾਨੂੰ ਲੱਗਦਾ ਇਮੇਜ ਖਰਾਬ ਨਹੀਂ ਹੋਈ?
ਪ੍ਰਮਾਤਮਾ ਚੜ੍ਹਦੀ ਕਲਾ ਰੱਖੂਗਾ, ਉਹਦਾ ਵਿਸ਼ਵਾਸ ਹੈ। ਅਰਦਾਸ ਕਰਕੇ ਘਰੋਂ ਚੱਲਦੇ ਹਾਂ, ਪੂਰੀ ਚੜ੍ਹਦੀ ਕਲਾ ਰਹੂਗੀ ਪ੍ਰਮਾਤਮਾ।
ਬਹੁਤ ਬਹੁਤ ਧੰਨਵਾਦ ਰਣਬੀਰ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ।
ਸੋ ਇਹ ਸਨ SOI ਦੇ ਕੌਮੀ ਪ੍ਰਧਾਨ ਰਣਬੀਰ ਸਿੰਘ ਢਿੱਲੋਂ। ਉਹ ਕਹਿੰਦੇ ਨੇ ਕਿ ਇਲਜ਼ਾਮ ਬਹੁਤ ਚਾਹੇ ਲਾਏ ਨੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਬਾਗੀ ਅਕਾਲੀ ਧੜੇ ਦੇ ਵਿੱਚੋਂ SOI ਤੇ ਜਿੰਨੇ ਇਲਜ਼ਾਮ ਲੱਗੇ ਨੇ, ਪਰ ਉਹ ਕਹਿੰਦੇ ਨੇ ਕਿ ਇਹ ਬੇਸਲੈਸ ਇਲਜ਼ਾਮ ਹੈ। ਇਹ ਦਾਅਵਾ ਹੈਗਾ ਰਣਬੀਰ ਸਿੰਘ ਦਾ ਕਿ ਕੋਈ ਵੀ ਇਲਜ਼ਾਮ ਤੱਥਾਂ ਦੇ ਆਧਾਰ ਤੇ ਸਾਬਿਤ ਨਹੀਂ ਕੀਤੇ ਗਏ। ਹਾਲਾਂਕਿ ਉਹ ਚੈਲੰਜ ਕਰਦੇ ਨੇ ਕਿ ਜੇ ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਸੱਚਾਈ ਹੈਗੀ ਹੈ ਤੇ ਉਹਨਾਂ ਦੇ ਵਿਰੋਧੀ ਧਿਰ ਇਸ ਇਲਜ਼ਾਮਾਂ ਨੂੰ ਤੱਥਾਂ ਦੇ ਨਾਲ ਸਾਬਿਤ ਕਰਨ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੇ ਲਈ ਬਣੇ ਰਹੋ DainikSavera ਦੇ ਨਾਲ। ਫਿਲਹਾਲ ਦੇ ਲਈ ਧੰਨਵਾਦ।